ਜੀ, ਮੈਨੂੰ ਨਾ ਨਾੜ ਬਲੌਕ ਸੀਗੀ ਜੀ ਝੂਲੇ ਕੋਲੋਂ। ਹਾਂਜੀ, ਤੇ ਮੈਂ ਕਈ ਥਾਵਾਂ ਤੇ ਗਿਆ ਡਾਕਟਰ ਸਾਹਿਬ ਜੀ, ਬਹੁਤ ਤਕਲੀਫ ਸੀ। ਨਾ ਤਾਂ ਡਾਕਟਰ ਸਾਹਿਬ ਜੀ ਮੇਰੇ ਤੋਂ ਬੈਠਾ ਜਾਂਦਾ ਸੀ, ਨਾ ਮੇਰੇ ਤੋਂ ਖੜਾ ਜਾਂਦਾ ਸੀ, ਨਾ ਮੇਰੇ ਤੋਂ ਤੁਰਿਆ ਜਾਂਦਾ ਸੀ। 2 ਸਾਲ ਮੈਂ ਮੰਜੇ ਤੇ ਪਿਆ ਰਿਹਾ। ਫੇਰ ਮੈਨੂੰ ਕਿਸੇ ਨੇ ਦੱਸ ਪਾਈ ਮੋਗੇ, ਫੇਰ ਮੈਂ ਤੁਹਾਡੇ ਕੋਲ ਆਇਆ ਤੇ ਤੁਹਾਡੇ ਕੋਲ ਡਾਕਟਰ ਸਾਹਿਬ ਜੀ ਆਇਆ, ਮੈਂ ਵਧੀਆ ਠੀਕ ਠਾਕ ਹਾਂ ਜੀ। ਤੁਰਨ ਵੀ ਲੱਗ ਗਿਆ, ਬੈਠਣ ਵੀ ਲੱਗ ਗਿਆ।
ਕੀ ਪ੍ਰੋਬਲਮ ਹੁੰਦੀ ਸੀ ਲੱਤ?
ਲੱਤ 'ਚ ਜੀ ਪੀੜਾਂ ਪੈਂਦੀਆਂ ਸੀ ਜੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਆਏ ਆਪਣੇ ਕੋਲੇ ਤੁਸੀਂ?
ਮੈਂ ਕਿ ਡਾਕਟਰ ਸਾਹਿਬ ਜੀ ਤੁਹਾਡੇ ਕੋਲ 23 ਸੰਨ ਚ ਆਇਆ ਮੈਂ।
2023 ਚ ਆਏ?
ਹਾਂ, 2023 ਚ ਆਇਆ ਤੇ ਡਾਕਟਰ ਸਾਹਿਬ ਮੈਂ ਤੁਹਾਡੇ ਕੋਲ 4 ਦਿਨ ਆਇਆ, ਤੁਸੀਂ ਮੈਨੂੰ 7 ਦਿਨ ਕਿਹਾ ਸੀ।
ਅੱਛਾ।
ਹਾਂ, 4 ਦਿਨਾਂ 'ਚ ਮੈਨੂੰ ਫਰਕ ਪੈ ਗਿਆ।
4 ਦਿਨਾਂ ਦਰਦ ਹਟ ਗਿਆ?
ਹਾਂ, 4 ਦਿਨਾਂ 'ਚ ਦਰਦ ਆ ਗਿਆ, ਮੈਂ ਵਧੀਆ ਠੀਕ ਠਾਕ ਆ, ਤੁਰਦਾ ਵੀ ਆ, ਬੈਠ ਵੀ ਜਾਂਦਾ, ਮਤਲਬ ਹੁਣ ਠੀਕ ਠਾਕ ਆ ਜੀ ਮੈਂ। ਤੇ ਮੈਂ ਸਾਰੇ ਜ਼ਿਲ੍ਹਿਆਂ 'ਚ ਜਾਇਆ, ਮੈਨੂੰ ਕੋਈ ਫਰਕ ਨਹੀਂ ਪਿਆ ਗਾ।
ਉੱਥੇ ਕੀ ਕਰਦੇ ਸੀ ਫਿਰ?
ਉੱਥੇ ਦਵਾਈ ਦਿੰਦੇ ਸੀ ਜੀ। ਕਿਉਂ ਡਾਕਟਰ ਸਾਹਿਬ ਜੀ, ਜਿਹੜੀ ਹੁਣ ਤੁਹਾਨੂੰ ਪਤਾ ਹੀ ਆ ਵੀ ਡਾਕਟਰ ਦੀ 500 ਰੁਪਿਆ ਫੀਸ ਆ। ਹਾਂ, ਤੇ 500 ਰੁਪਿਆ ਉਹਨੇ ਫੀਸ ਲੈਣੀ ਨੇ, ਬਾਕੀ 2000 2500 ਦੀ ਦਵਾਈ ਲੈ ਕੇ। ਗਰੀਬ ਆਦਮੀ ਕਿੱਥੇ ਦੇਊਗਾ ਇੰਨੇ ਪੈਸੇ? ਮੈਂ ਦੇਖਣਾ ਮਰੀਜ਼ਾਂ ਨੂੰ ਇਹੀ ਕਹਿਣਾ ਵੀ ਤੁਸੀਂ ਡਾਕਟਰ ਨੂੰ ਇੱਕ ਵਾਰੀ ਜ਼ਰੂਰ ਮਿਲੋ। ਹਾਂ।
ਤੇ ਹੁਣ ਤੁਸੀਂ ਮੰਨ ਲਓ 2023 ਚ ਆਏ ਸੀ ਪਹਿਲਾਂ?
ਹਾਂਜੀ।
2023 ਤੋਂ ਹੁਣ ਆ ਗਿਆ 2024, ਕਿੰਨੀ ਤਰੀਕ ਅੱਜ? 27 28 ਤਰੀਕ ਹੈ ਨਾ?
ਹਾਂਜੀ, 28 ਤਰੀਕ ਹੈ।
ਇੱਕ ਸਾਲ ਹੋ ਗਿਆ।
ਹਾਂਜੀ।
ਜਿਹੜੀ ਇਹ ਡਿਸਕ ਦੀ ਪ੍ਰੋਬਲਮ ਨਾਲ ਨਾੜ ਬਲੌਕ ਸੀ ਤੁਹਾਡੀ, ਦਰਦ ਜਾਂਦੀ ਸੀ?
ਹਾਂਜੀ ਹਾਂਜੀ।
ਹਨਾ?
ਹਾਂਜੀ।
ਉਹ ਮੰਨ ਲਓ 4 ਦਿਨ ਚ ਠੀਕ ਹੋ ਗਈ ਸੀ?
ਹਾਂਜੀ ਹਾਂਜੀ।
ਉਹ ਠੀਕ ਹੋ ਕੇ ਫਿਰ ਠੀਕ ਰਹੀ ਕਿ ਫਿਰ ਦੁਬਾਰਾ ਆ ਗਈ?
ਨਹੀਂ ਡਾਕਟਰ ਸਾਹਿਬ ਜੀ, ਠੀਕ ਰਹੀ ਹੈ ਜੀ। ਉਹ ਪ੍ਰੋਬਲਮ ਆਈ ਆਈ ਆ, ਮੈਂ ਕੋਈ ਮਤਲਬ ਵਜਨ ਜ਼ਿਆਦਾ ਚੱਕ ਲਿਆ।
ਹਾਂ, ਇੱਕ ਸਾਲ ਠੀਕ ਰਹੀ?
ਹਾਂ, ਇੱਕ ਸਾਲ ਪੂਰਾ ਸਹੀ ਰਹੀ ਜੀ।
2023 ਤੋਂ ਲੈ ਕੇ ਹੁਣ ਤੱਕ ਇੱਕ ਸਾਲ ਪੂਰਾ ਠੀਕ ਰਹੀ।
ਹਾਂ। ਹਾਂ, ਸਹੀ ਰਹੀ। ਹਾਂ, ਤੇ ਮੈਂ ਕਿਤੇ ਭਾਰਾ ਕੰਮ ਚੱਕ ਲਿਆ, ਉਹ ਨਾਲ ਫੇਰ ਪ੍ਰੋਬਲਮ ਪੈ ਗਈ, ਉਹਦਾ ਭਾਰਾ ਜਾਨੀ ਹਾਂ 65 70।
ਤੇ ਫਿਰ ਹੁਣ ਇਹ ਸਾਡੇ ਕੋਲ ਜਿਹੜੇ ਦੁਬਾਰਾ ਫੇਰ ਆਏ ਆ ਨਾ, ਹੁਣ ਇਹ ਟ੍ਰੀਟਮੈਂਟ ਪਹਿਲਾਂ ਤਾਂ 2023 ਚ ਲਿਆ ਸੀ, 2023 ਤੋਂ ਬਾਅਦ 2024 ਚ ਹੁਣ ਆਏ ਆ।
ਹਾਂਜੀ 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 ਹਾਂਜੀ।
ਯਾਨੀ ਇੱਕ ਸਾਲ ਬਾਅਦ ਫੇਰ ਇਹ ਤਕਲੀਫ ਆ ਗਈ। ਉਹ ਤਕਲੀਫ ਆਉਣ ਦਾ ਕਾਰਨ ਇਹ ਹੈ ਵੀ ਇਹਨਾਂ ਦਾ ਕੋਈ ਟੇਢਾ ਜੋੜ ਲੱਗਿਆ ਜਾਂ ਇਹਨਾਂ ਨੇ ਕੋਈ ਮੰਨ ਲਓ ਕੀ ਕੀਤਾ ਸੀਗਾ?
ਹਾਂਜੀ ਹਾਂਜੀ। ਜੀ ਮੈਂ ਕੋਈ ਵਜਨ ਚੱਕ ਲਿਆ, ਮਤਲਬ 70 80 ਕਿਲੋ ਕੋਈ ਵਜਨ ਭਾਰਾ, ਮਤਲਬ ਚਾਰ ਫੈਕਟਰੀ 'ਚ ਲਗਾਉਂਦੇ।
ਹਾਂ, ਕਹਿਣ ਦਾ ਭਾਵ ਹੈ ਦੁਬਾਰਾ ਫੇਰ ਉਹ ਪ੍ਰੋਬਲਮ ਆਈ ਹੈ।
ਹਾਂਜੀ ਹਾਂਜੀ ਹਾਂਜੀ
ਇਹਦਾ ਇਹੀ ਪਰਪਸ ਹੁੰਦਾ ਵੀ ਥੋੜਾ ਪਰਹੇਜ਼ ਰੱਖੋ ਹੁਣ। ਪਰ ਤੁਸੀਂ ਕੱਲ ਟ੍ਰੀਟਮੈਂਟ ਲਿਆ ਫੇਰ ਇਹ ਕੱਲ ਆਪਾਂ ਫੇਰ ਟ੍ਰੀਟਮੈਂਟ ਕੀਤਾ ਤੇ ਹੁਣ ਕਿਵੇਂ ਆ?
ਹਾਂਜੀ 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 ਹਾਂਜੀ। ਕੱਲ ਪੀੜਾ ਹਟ ਗਿਆ ਜੀ ਜਮੀ, ਅੱਜ ਦੂਜਾ ਦਿਨ ਹੋ ਗਿਆ ਜੀ ਅੱਜ।
ਠੀਕ ਹੈ।
ਹਾਂਜੀ, ਬਹੁਤ ਫਰਕ ਹੈ ਡਾਕਟਰ ਸਾਹਿਬ ਜੀ।
ਠੀਕ।
ਹਾਂਜੀ, ਮੈਂ ਤੁਹਾਡਾ ਡਾਕਟਰ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮਰੀਜ਼ਾਂ ਨੂੰ ਇਹੀ ਹੈ ਨਾ ਵੀ ਡਾਕਟਰ ਸਾਹਿਬ ਨੂੰ ਇੱਕ ਵਾਰੀ ਜ਼ਰੂਰ ਮਿਲੋ ਤੁਸੀਂ। ਇਹ ਮੈਂ ਹਾਂਜੀ, ਮਤਲਬ ਹਾਂਜੀ, ਨਾ ਕੋਈ ਪੱਟਾ, ਨਾ ਕੋਈ ਦਵਾਈ, ਨਾ ਕੋਈ ਟੀਕਾ, ਮਤਲਬ ਪੁਆਇੰਟਾਂ ਤੇ ਹੀ ਸਹੀ ਕਰਦੇ ਡਾਕਟਰ ਸਾਹਿਬ।
ਬਿਨਾਂ ਸਾਈਡ ਇਫੈਕਟ ਤੋਂ, ਬਿਨਾਂ ਦਰਦਾਂ ਦੀਆਂ ਦਵਾਈਆਂ। ਹਾਂ।